ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਚਾਰਕੋਲ ਬਾਰੇ। ਵੈਸੇ ਤਾਂ ਚਾਰਕੋਲ ਤੇ ਬਹੁਤ ਜ਼ਿਆਦਾ ਵੀਡੀਓ ਆਪਾਂ ਬਣਾਈਆਂ ਹੋਈਆਂ ਨੇ, ਪਰ ਕਈ ਕਮੈਂਟ ਤੇ ਮੈਸੇਜ ਆ ਰਹੇ ਸੀ ਕਿ ਚਾਰਕੋਲ ਆ ਜਿਹੜਾ ਆਪਾਂ chikes ਨੂੰ ਦੇ ਸਕਦੇ ਹਾਂ, ਤੇ ਹਾਂਜੀ ਬਿਲਕੁਲ ਦੇ ਸਕਦੇ ਹਾਂ। ਚਾਰਕੋਲ ਹੁੰਦਾ ਕੀ ਆ? ਲੱਕੜੀ ਤੋਂ ਬਣਿਆ ਕੋਲਾ, ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਲੱਕੜੀ ਤੋਂ ਬਣਿਆ ਹੋਇਆ ਜਿਹੜਾ ਹੁੰਦਾ ਕੋਲਾ, ਉਹ ਹੁੰਦਾ ਹੈ ਜੀ ਚਾਰਕੋਲ। ਤੇ ਚਾਰਕੋਲ ਆ ਜਿਹੜਾ chikes ਨੂੰ ਦੇ ਸਕਦੇ ਆ, ਬਿਲਕੁਲ ਦੇ ਸਕਦੇ ਆ। ਕਿਵੇਂ ਦੇਣਾ ਆ ਉਹ ਸਾਰਾ ਕੁਝ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਤੇ ਇਸ ਦੇ ਕੀ ਫਾਇਦੇ ਨੇ ਉਹ ਵੀ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਜਾਣਕਾਰੀ ਵਧੀਆ ਲੱਗੀ ਐਂਡ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜਾਇਓ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੇਖੋ ਆਪਾਂ ਲਿਫਾਫੇ ਦੇ ਵਿੱਚ ਜਿਹੜਾ ਚਾਰਕੋਲ ਆ ਉਹ ਰੱਖਿਆ ਹੋਇਆ ਆ, ਕਿਉਂਕਿ ਆਪਾਂ ਨੂੰ ਟਾਈਮ ਟਾਈਮ ਤੇ ਜ਼ਰੂਰਤ ਪੈਂਦੀ ਰਹਿੰਦੀ ਆ, ਕਿਉਂਕਿ ਜਿਹੜਾ ਚਾਰਕੋਲ ਆ ਇਹਦੇ ਫਾਇਦੇ ਬਹੁਤ ਜ਼ਿਆਦਾ ਨੇ। ਸੋ ਥੋੜ੍ਹਾ ਜਿਹਾ ਆਪਾਂ ਇਹਨੂੰ ਚਾਰਕੋਲ ਨੂੰ ਆਪਾਂ ਅੱਜ ਵਰਤਣ ਲੱਗੇ ਆ, ਕਿਉਂਕਿ ਇੱਕਦਮ ਜਿਹੜਾ ਕਈ ਵਾਰੀ ਚਾਰਕੋਲ ਆ ਜਿਹੜਾ ਆਪਾਂ ਨੂੰ ਨਹੀਂ ਮਿਲਦਾ ਹੈਗਾ। ਸੋ ਆਪਾਂ ਕਾਫੀ ਜ਼ਿਆਦਾ ਜਿਹੜਾ ਚਾਰਕੋਲ ਆ ਉਹ ਬਣਾ ਕੇ ਰੱਖਿਆ ਹੋਇਆ ਆ, ਮਤਲਬ ਕਿ ਲੱਕੜੀ ਦਾ ਜਿਹੜਾ ਕੋਲਾ ਉਹ ਇਕੱਠਾ ਕਰਕੇ ਆਪਾਂ ਲਿਫਾਫੇ ਦੇ ਵਿੱਚ ਰੱਖਿਆ ਹੋਇਆ ਤਾਂ ਕਿ ਮੁਰਗੀਆਂ ਤੇ chikes ਨੂੰ ਟਾਈਮ ਟਾਈਮ ਤੇ ਆਪਾਂ ਦਿੰਦੇ ਰਹੀਏ। ਸੋ ਇਹ ਜਿਹੜੇ ਛੋਟੇ chikes ਆਪਣੇ ਕੋਲ ਆਏ ਨੇ, ਇਹਨਾਂ ਨੂੰ ਇੱਕ ਵਾਰ ਵੀ ਜਿਹੜਾ ਚਾਰਕੋਲ ਆ ਉਹ ਨਹੀਂ ਦੇ ਹੋਇਆ ਸੀ। ਸੋ ਅੱਜ ਆਪਾਂ ਸੋਚਿਆ ਵੀ ਨਾਲ ਦੀ ਨਾਲ ਵੀਡੀਓ ਵੀ ਬਣਾ ਦਿੰਦੇ ਆ, ਜਾਣਕਾਰੀ ਵੀ ਦੇ ਦਿੰਦੇ ਆ, ਜਿਹੜੇ ਨਵੇਂ ਮੈਂਬਰ ਅੱਜ ਜੁੜੇ ਨੇ ਚੈਨਲ ਤੇ ਉਹਨਾਂ ਨੂੰ ਵੀ ਜਾਣਕਾਰੀ ਹੋ ਜਾਊਗੀ। ਸੋ ਇਹ ਜਿਹੜਾ ਚਾਰਕੋਲ ਆ ਜੀ, ਇਹਨੂੰ ਚੰਗੀ ਤਰ੍ਹਾਂ ਤੁਸੀਂ ਪੀਸ ਲੈਣਾ, ਕੁੱਟ ਲੈਣਾ। ਜੇਕਰ ਤੁਹਾਡੇ ਕੋਲ ਗ੍ਰਾਈਂਡਰ ਹੈਗਾ ਸਭ ਤੋਂ ਵਧੀਆ ਆ, ਫਿਰ ਤੁਸੀਂ ਗ੍ਰਾਈਂਡ ਕਰ ਸਕਦੇ ਆ। ਗ੍ਰਾਈਂਡ ਚੰਗੀ ਤਰ੍ਹਾਂ ਕਰ ਲੈਣਾ, ਵੀ ਇਹ ਕਹਿ ਲਓ ਵੀ ਇਹਦਾ ਪਾਊਡਰ ਤਿਆਰ ਕਰ ਲੈਣਾ ਆ, ਠੀਕ ਆ। ਵੀਡੀਓ ਤੇ ਬਣੇ ਰਹੋ, ਐਂਡ ਤੇ ਜਾ ਕੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਸ ਦੇ ਕੀ ਫਾਇਦੇ ਨੇ। ਸੋ ਇਹਨੂੰ ਤੁਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਓ, ਸਭ ਤੋਂ ਵਧੀਆ, ਕਿਉਂਕਿ ਗ੍ਰਾਈਂਡ ਕਰਕੇ ਇਸ ਦਾ ਚੰਗੀ ਤਰ੍ਹਾਂ ਪਾਊਡਰ ਬਣ ਜਾਂਦਾ। ਤੇ ਆਪਣੇ ਕੋਲੇ ਜਿਹੜਾ ਗ੍ਰਾਈਂਡਰ ਨਹੀਂ ਸੀਗਾ ਤੇ ਆਪਾਂ ਇਹ ਸਪੈਸ਼ਲ ਵੈਸੇ ਜਿਹੜਾ ਇਹ ਕੁੰਡਾ ਘੋਟਣਾ ਕਹਿ ਦਿੰਦੇ ਨੇ ਇੱਧਰ ਆਪਣੇ ਏਰੀਏ ਦੇ ਵਿੱਚ, ਤੇ ਇਹ ਰੱਖਿਆ ਹੋਇਆ। ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ, ਪਾਊਡਰ ਬਣਾ ਕੇ, ਤੇ ਇਹਨੂੰ ਪਾਣੀ ਦੇ ਵਿੱਚ ਘੋਲ ਲੈਣਾ। ਪਾਣੀ ਦੇ ਵਿੱਚ ਘੋਲ ਲੈਣਾ, ਜਿਹੜਾ ਪਾਣੀ ਆਪਾਂ ਆਪਣੇ chikes ਨੂੰ ਪਿਲਾਉਣਾ ਆ, ਜਾਂ ਇਹ ਕਹਿ ਲਓ ਵੀ ਸਵੇਰੇ ਸ਼ਾਮ ਰੱਖਣਾ ਆ। ਸਵੇਰੇ ਰੱਖੋ ਤਾਂ ਜ਼ਿਆਦਾ ਵਧੀਆ ਆ, ਜਿਹੜਾ ਮੇਰਾ ਆਪਣਾ ਤਜਰਬਾ ਆ ਉਹਦੇ ਹਿਸਾਬ ਦੇ ਨਾਲ ਸਵੇਰੇ ਰੱਖੋ ਤਾਂ ਜ਼ਿਆਦਾ ਵਧੀਆ। ਵੈਸੇ ਕਈ ਲੋਕ ਆ ਜਿਹੜੀਆਂ ਦਵਾਈਆਂ ਉਹ ਰਾਤ ਨੂੰ ਦਿੰਦੇ ਨੇ, ਪਰ ਆਪਾਂ ਸਵੇਰੇ ਇਹਨਾਂ ਨੂੰ ਇਹੋ ਜਿਹੇ ਜਿਹੜੀਆਂ ਚੀਜ਼ਾਂ ਨੇ, ਦੇਸੀ ਨੁਕਤੇ ਨੇ, ਉਹ ਸਵੇਰੇ ਹੀ ਆਪਾਂ ਕਰੀਦੇ ਆ। ਸੋ ਜਿਹੜਾ ਚਾਰਕੋਲ ਆ ਉਹਨੂੰ ਚੰਗੀ ਤਰ੍ਹਾਂ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਤੇ ਉਹ ਜਿਹੜਾ ਪਾਣੀ ਆ ਉਹ ਆਪਣੇ chikes ਨੂੰ ਰੱਖ ਦੇਣਾ ਆ, ਤਾਂ ਕਿ chikes ਜਿਹੜੇ ਆ ਉਹ ਪਾਣੀ ਪੀ ਲੈਣ ਤੇ ਉਹਨਾਂ ਦੇ ਅੰਦਰ ਜਿਹੜਾ ਚਾਰਕੋਲ ਆ ਉਸ ਦਾ ਅਸਰ ਚਲੇ ਜਾਵੇ।
ਇਸ ਤੋਂ ਬਿਨਾਂ ਦੂਜਾ ਤਰੀਕਾ ਵੀ ਹੈਗਾ। ਦੂਜਾ ਤਰੀਕਾ ਕੀ ਆ ਕਿ ਜਿਹੜੀ ਵੀ ਤੁਸੀਂ ਇਹਨਾਂ ਨੂੰ ਫੀਡ ਪਾਉਂਦੇ ਹੋ ਜਾਂ ਕੁਛ ਵੀ ਹੋਰ ਪਾਉਂਦੇ ਹੋ, ਤਾਂ ਉਸ ਦੇ ਵਿੱਚ ਮਿਲਾ ਕੇ ਵੀ ਜਿਹੜਾ ਚਾਰਕੋਲ ਆ ਉਹ ਤੁਸੀਂ ਇਹਨਾਂ ਨੂੰ ਦੇ ਸਕਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਇੱਧਰ ਦੇਖ ਲਓ, ਆਪਾਂ ਆਪਣੇ chikes ਨੂੰ ਪਿਆਜ਼ ਪਾਏ ਹੋਏ ਸੀ ਤੇ ਜਿਹੜਾ ਕੁੰਡੇ ਘੋਟਣੇ ਦੇ ਵਿੱਚ ਬਚਿਆ ਸੀ ਚਾਰਕੋਲ, ਉਹ ਆਪਾਂ ਉਹਨਾਂ ਦੇ ਪਿਆਜ਼ਾਂ ਦੇ ਨਾਲ ਮਿਕਸ ਕਰ ਦਿੱਤਾ ਆ, ਉਹ ਖਾ ਜਾਣਗੇ ਤੇ ਐਸੀ ਕੋਈ ਦਿੱਕਤ ਨਹੀਂ ਹੈਗੀ ਵੀ ਇਹ ਨਹੀਂ ਖਾਣਗੇ। ਤੇ ਦੂਜੀ ਗੱਲ ਇਹ ਵੀ ਆ ਕਿ ਇੱਦਾਂ ਨਾ ਸੋਚਿਓ ਵੀ ਇਹ ਪਾਣੀ ਨਹੀਂ ਪੀਣਾ। ਬਾਕੀ ਜਿਹੜਾ ਆਪਣੇ ਕੋਲੇ ਚਾਰਕੋਲ ਵਾਲਾ ਪਾਣੀ ਬਚਿਆ ਆ, ਉਹ ਆਪਾਂ ਬਾਕੀ ਜਿੰਨੇ ਵੀ ਬਰਤਨ ਆਪਣੀਆਂ ਮੁਰਗੀਆਂ ਲਈ ਰੱਖੇ ਹੋਏ ਨੇ ਇੱਧਰ ਉੱਧਰ, ਉਹਨਾਂ ਵਿੱਚ ਪਾ ਦਿਆਂਗੇ, ਤਾਂ ਕਿ ਸਾਰਿਆਂ ਨੂੰ ਹੀ ਜਿਹੜਾ ਚਾਰਕੋਲ ਆ ਉਹ ਮਿਲ ਜਾਵੇ, ਕਿਉਂਕਿ ਚਾਰਕੋਲ ਦੇ ਬਹੁਤ ਜ਼ਿਆਦਾ ਫਾਇਦੇ ਨੇ, ਨੁਕਸਾਨ ਕੋਈ ਨਹੀਂ ਹੈਗਾ। ਸੋ ਜੇਕਰ ਆਪਾਂ ਸਾਰੇ ਜਾਨਵਰ ਪੀ ਲੈਣਗੇ ਚਾਰਕੋਲ ਵਾਲਾ ਪਾਣੀ ਤਾਂ ਫਾਇਦਾ ਹੀ ਆ, ਨੁਕਸਾਨ ਕੋਈ ਨਹੀਂ ਹੈਗਾ। ਬਾਕੀ ਆਪਾਂ ਇੱਧਰ ਪਾ ਦਿੱਤਾ, ਕਿਉਂਕਿ ਗਰਮੀ ਕਰਕੇ ਆਪਾਂ ਨਾ ਬਹੁਤ ਜ਼ਿਆਦਾ ਜਿਹੜੇ ਪਾਣੀ ਆ ਬਹੁਤ ਜ਼ਿਆਦਾ ਜਗ੍ਹਾ 'ਤੇ ਰੱਖਿਆ ਹੁੰਦਾ ਤੇ ਇੱਕ ਜਗ੍ਹਾ ਨਹੀਂ ਹੁੰਦੀ ਹੈਗੀ, ਕਈ ਜਗ੍ਹਾ 'ਤੇ ਆਪਾਂ ਪਾਣੀ ਆ ਜਿਹੜਾ ਰੱਖਿਆ ਹੁੰਦਾ। ਸੋ ਇਹ ਦੇਖ ਲਓ ਵੀ ਇੱਧਰ ਜਿਹੜੇ chikes ਨੇ ਇਹ ਵਿੱਚ ਵਿੱਚ ਪਾਣੀ ਆ ਜਿਹੜਾ ਪੀ ਰਹੇ ਨੇ ਚਾਰਕੋਲ ਵਾਲਾ। ਤੇ ਹੁਣ ਆਪਾਂ ਗੱਲ ਕਰਦੇ ਆ ਵੀ ਚਾਰਕੋਲ ਦੇ ਫਾਇਦੇ ਕੀ ਨੇ। ਦੇਖੋ, ਜਿਹੜਾ ਚਾਰਕੋਲ ਆ ਨਾ, ਇਸ ਦੇ ਬਹੁਤ ਜ਼ਿਆਦਾ ਫਾਇਦੇ ਨੇ। ਇਹ ਕਈ ਬਿਮਾਰੀਆਂ ਤੋਂ chikes ਤੇ ਮੁਰਗੀਆਂ ਨੂੰ ਬਚਾਉਂਦੇ ਨੇ, ਜਿਵੇਂ ਕਿ ਪਤਲੀ ਬਿੱਠ ਜਾਂ ਇਹ ਕਹਿ ਲਓ ਵੀ ਕਈ ਤਰ੍ਹਾਂ ਦੀ ਬਿੱਠ ਹੋ ਗਈ, ਉਹ ਇਹੋ ਜਿਹੀਆਂ ਕਈ ਬਿਮਾਰੀਆਂ ਤੋਂ। ਤੇ ਦੂਜੀ ਗੱਲ ਇਹ ਵੀ ਆ ਕਿ ਇਹਨਾਂ ਦੇ ਜਿਹੜਾ ਇਮਿਊਨਿਟੀ ਸਿਸਟਮ ਆ ਉਹਨੂੰ ਸਟਰੋਂਗ ਕਰਦਾ ਆ। ਅਫਰੀਕਾ ਦੇ ਵਿੱਚ ਜੇਕਰ ਕੋਈ ਇਨਸਾਨ ਜ਼ਹਿਰ ਨਿਗਲ ਲਵੇ ਤਾਂ ਉਸ ਜ਼ਹਿਰ ਦੇ ਅਸਰ ਨੂੰ ਘੱਟ ਕਰਨ ਦੇ ਲਈ ਚਾਰਕੋਲ ਦੀ ਹੀ ਵਰਤੋਂ ਕੀਤੀ ਜਾਂਦੀ ਆ ਤੇ ਉੱਥੇ ਸਾਬਣ ਵਗੈਰਾ ਵੀ ਚਾਰਕੋਲ ਦਾ ਹੀ ਵਰਤਿਆ ਜਾਂਦਾ ਹੈ। ਚਾਰਕੋਲ ਦੇ ਬਹੁਤ ਜ਼ਿਆਦਾ ਫਾਇਦੇ ਨੇ, ਜਿਵੇਂ ਇਹਨਾਂ ਨੂੰ ਪਤਲੀ ਬਿੱਠ, ਇਮਿਊਨਿਟੀ ਸਿਸਟਮ ਸਟਰੋਂਗ ਕਰਨ ਦੇ ਲਈ ਤੇ ਹੋਰ ਵੀ ਕਈ ਬਿਮਾਰੀਆਂ ਤੋਂ ਜਿਹੜਾ ਚਾਰਕੋਲ ਆ ਉਹ chikes ਨੂੰ ਬਚਾਉਂਦਾ ਆ। ਬਾਕੀ ਡਿਟੇਲ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਪਹਿਲਾਂ ਵੀ ਵੀਡੀਓ ਦੇ ਵਿੱਚ ਦਿੱਤੀ ਹੋਈ ਆ ਕਿ ਕਿਵੇਂ ਤੁਸੀਂ ਆਪਣੀਆਂ ਮੁਰਗੀਆਂ ਨੂੰ ਬਚਾ ਸਕਦੇ ਆ ਕਈ ਬਿਮਾਰੀਆਂ ਤੋਂ। ਤੇ ਅੱਗੇ ਜਾ ਕੇ ਇੱਕ ਹੋਰ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੁਸੀਂ ਚਾਰਕੋਲ ਦੇ ਵਿੱਚ ਇੱਕ ਹੋਰ ਚੀਜ਼ ਮਿਕਸ ਕਰਕੇ ਹੋਰ ਵੀ ਕਈ ਬਿਮਾਰੀਆਂ ਤੋਂ ਆਪਣੇ chikes ਨੂੰ ਬਚਾ ਸਕਦੇ ਆ। ਪਰ ਫਿਲਹਾਲ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਕਿਉਂਕਿ ਥੋੜ੍ਹਾ ਜਿਹਾ ਆਪਣੇ ਖੇਤੀਬਾੜੀ ਦਾ ਕੰਮ ਕਰਕੇ, ਝੋਨੇ ਦਾ ਕੰਮ ਕਰਕੇ ਥੋੜ੍ਹਾ ਜਿਹਾ ਕੰਮ ਆ ਜਿਹੜਾ, ਟਾਈਮ ਆ ਜਿਹੜਾ ਬਿਜੀ ਚੱਲ ਰਿਹਾ ਆ, ਸੋ ਟਾਈਮ ਨਹੀਂ ਮਿਲਦਾ ਹੈਗਾ। ਜਾਣਕਾਰੀ ਜਿੰਨੀ ਵੀ ਹੋ ਸਕੇ ਆਪਾਂ ਤੁਹਾਨੂੰ ਦੇਈਦੀ ਆ, ਪਰ ਕੁਛ ਦਿਨ ਵੇਟ ਕਰੋ, ਆਪਾਂ ਲਗਾਤਾਰ ਵੀਡੀਓਜ਼ ਆ ਜਿਹੜੀਆਂ ਲੈ ਕੇ ਆਵਾਂਗੇ, ਜਾਣਕਾਰੀ ਆ ਤੁਹਾਡੇ ਲਈ ਲੈ ਕੇ ਆਵਾਂਗੇ। ਬਾਕੀ ਆਪਣੇ ਜਾਨਵਰਾਂ ਦਾ ਰੱਖੋ ਖਿਆਲ, ਤੇ ਜੇਕਰ ਕੋਈ ਹੋਰ ਜਾਣਕਾਰੀ ਚਾਹੀਦੀ, ਇੰਸਟਾਗ੍ਰਾਮ ਚੈਨਲ ਆਪਾਂ ਮੈਂਸ਼ਨ ਕੀਤਾ ਹੋਇਆ, ਸੌਰੀ ਆਈਡੀ ਜਿਹੜੀ ਇੰਸਟਾਗ੍ਰਾਮ ਮੈਂਸ਼ਨ ਕੀਤੀ ਹੋਈ ਆ ਚੈਨਲ ਤੇ, ਤੁਸੀਂ ਉੱਥੇ ਜਾ ਕੇ ਮੈਸੇਜ ਕਰ ਸਕਦੇ ਆ ਤੇ ਆਪਾਂ ਰਿਪਲਾਈ ਆ ਜਿਹੜਾ ਜ਼ਰੂਰ ਕਰਾਂਗੇ। ਬਾਕੀ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਧੰਨਵਾਦ।